ਹਾਦਸੇ ਨੂੰ ਤਾਂ ਜਵੰਦੇ ਵਾਲਾ ਕੇਸ ਦੇਖ ਲਓ।
ਭਾਜੀ ਉਹੀ ਤਾਂ ਗੱਲ ਆ ਭਾਜੀ, ਹੁਣ ਉਹ ਵੀ ਤਾਂ ਕਿਸੇ ਨੇ ਛੱਡਿਆ, ਇਹ ਵੀ ਛੱਡ ਕੇ ਆਂਦੇ ਆ।
ਫਿਰ ਇਹੀ
ਇਹ ਕਹਿੰਦੇ ਸਾਡੀ 40,000 ਦੀ ਝੋਟੀ ਖਰਾਬ ਹੋ ਜਾਣੀ, ਮੱਝ ਖਰਾਬ ਹੋ ਜਾਣੀ ਆ।
ਭਾਜੀ ਜਾਂ ਪਸ਼ੂਆਂ ਥੱਲੇ ਆ ਕੇ ਬੜੀ ਜਾਂਦਾ, ਮੁੜ ਮੁੜ ਪਸ਼ੂਆਂ ਦੇ ਅੱਗੇ ਬੜੀ ਜਾਂਦਾ, ਗਾਈਆਂ ਗਾਈ ਸੋਨੇ ਵਾਲੀ ਆ, ਠੀਕ ਆ ਭਾਜੀ।
ਭਾਜੀ ਆਪਣੇ ਬਾੜੇ ਦੀ ਰਾਖੀ ਰੱਖੋ, ਆਪਣੇ ਬਾੜੇ ਦੀ ਰਾਖੀ ਰੱਖੋ।
ਤੁਸੀਂ ਭਾਜੀ ਇਦਾਂ ਦੇਖੋ, ਇਹ ਤਾਂ ਕੁੱਟੇ ਮਾਰੇ ਨਾ ਕਰੋ। ਸਾਡੇ 3.5 3.5।
ਭਾਜੀ ਕੁੱਟਿਆ ਮੈਂ ਤਾਂ ਭਾਜੀ ਫੜਿਆ ਵੀ ਹੈ ਨਹੀਂ, ਮੈਂ ਤਾਂ ਜੇ ਫੜਿਆ ਤਾਂ ਮੈਂ ਬ੍ਰਦਰ ਫੜਿਆ, ਠੀਕ ਆ, ਉਹਨੂੰ ਫੋਨ ਕਰਕੇ ਬੁਲਾ ਲਾ, ਉਹਨੂੰ ਪੁੱਛ ਲਓ ਉਹਨੇ ਕਿੰਨਾ ਕੁੱਟਿਆ।
ਚਲੋ ਤੁਹਾਡੇ ਬ੍ਰਦਰ ਨੇ ਕੀਤਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਜ ਤੁਹਾਡਾ ਪਸੀਨਾ ਜਿੰਨਾ ਉਹ ਤੋਂ ਜ਼ਿਆਦਾ ਆ ਖੂਨ ਨਜ਼ਰ ਆਉਂਦਾ ਪਰ ਲੱਗੇ।
ਭਾਜੀ ਇਹ ਜਿਸ ਵੇਲੇ ਉਹਨੂੰ ਬੰਨੇ
ਪਰ ਵੈਸੇ ਇੱਕ ਸਵਾਲ ਹੈ ਇਨਸਾਨੀਅਤ ਨਾਤੇ, ਜ਼ਖਮੀ ਹੋਵੇ ਜਾਨਵਰ, ਬੰਦਾ ਕੋਈ ਵੀ ਬੰਦਾ ਪਾਣੀ
ਹਾਂਜੀ। ਨਹੀਂ, ਉਹਦਾ ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ
ਭਾਜੀ
ਪਿਲਾਉਂਦਾ।
ਯਾਰ ਇਹਦੇ ਜ਼ਖਮ ਹੋਇਆ, ਕਹਿੰਦੇ ਤਵੀਆਂ ਲੱਗੀਆਂ।
ਵੀ ਅੱਗੇ ਕਿੰਨੇ ਇਹ ਬੰਦੇ ਨਾਲ ਖੁਦ ਲੱਗ ਕੇ ਤਾਂ ਮੈਂ ਠੀਕ ਕਰਦਾ ਰਿਹਾ ਨਾਲ ਪਸ਼ੂ ਦੇ ਨਾਲ ਲੱਗ ਕੇ ਇਸ ਬੰਦੇ ਦੇ ਨਾਲ, ਠੀਕ ਹੈ।
ਮੇਰੇ ਨਾਲ ਇਹ ਲਾ ਕੇ ਕਰਦਾ ਆ, ਠੀਕ ਹੈ, ਇਹ ਮੇਰੇ ਨਾਲ ਲਾ ਕੇ ਦਵਾਈ ਦਾਰੂ ਦਿੰਦਾ ਆ, ਠੀਕ ਹੈ ਨਾ, ਠੀਕ ਹੈ ਨਾ।
ਇਹ ਬੰਦੇ ਨੇ ਆਹ ਗੱਲ ਠੀਕ ਆ, ਸਾਨੂੰ ਬੁਲਾਇਆ ਜੀ ਸੱਦ ਕੇ, ਤੁਹਾਡਾ ਘਰ ਹੈ, ਤੁਸੀਂ ਆਏ ਆ।
ਪਰ ਇਹਦਾ ਭਰਾ ਨਿਰਦਈ ਇੰਨਾ ਹੈ, ਹੁਣ ਇਹ ਵੀ ਬਹੁਤ ਕੁੱਟਦਾ।
ਯਾਨੀ ਇਹਨਾਂ ਨੂੰ ਪੁੱਛ ਲਾ, ਇਹਨਾਂ ਨੂੰ ਇਹ ਕਿਹਾ ਵੀ ਇਹਨੂੰ ਕੁੱਟੋ ਨਾ, ਇਹਦੇ ਜ਼ਖਮ ਹੋ ਗਿਆ।
ਫੇਰ ਅਸੀਂ ਮੈਂ ਤੇਰੇ ਸਾਹਮਣੇ ਦੱਸਦਾ
ਹੁਣ ਤੁਸੀਂ ਕਹਿੰਦੇ ਕੁੱਟੋ ਨਾ,
ਇਹ ਕਹਿੰਦੇ ਵੀ ਨਹੀਂ,
ਕਿੰਨੇ ਮਾਰਦੇ ਦੱਸ,
ਹੁਣ ਇਹ ਕਹਿੰਦੇ ਕੁੱਟ ਕੇ ਮੇਰੇ ਸਾਹਮਣੇ ਕੁੱਟਿਆ ਨਹੀਂ।
ਮਤਲਬ ਇੱਕ ਵੀ ਤੁਸੀਂ ਨਾ ਮਤਲਬ
ਇਹ ਨਹੀਂ ਦੱਸ ਉਹਨੇ ਕਿੰਨੇ ਡੰਡੇ ਮੇਰੇ ਕੋਲ।
ਜਿੱਦਾਂ ਤੁਸੀਂ ਲੋਕਾਂ ਦੇ ਪਿੰਡ ਛੱਡਦੇ, ਇੱਦਾਂ ਤੁਹਾਡੇ ਪਿੰਡ ਵੀ
ਸਪਰੇਅ ਸਪਰੂ ਪਾ ਸਕਦੇ ਆ ਜਿੱਥੇ।
ਦਵਾ ਦਾਰੂ ਕਰੋਗੇ।
ਛੱਡਣੀ ਆ।
ਹੁਣ ਤੁਸੀਂ ਪਿੰਡ ਦੀ ਜ਼ਿੰਮੇਵਾਰੀ ਬਣਦੀ, ਤੁਸੀਂ ਲਾਣੇਦਾਰ ਆ, ਕੋਈ ਐਡੀ ਗੱਲ ਨਹੀਂ ਹੈ ਕਿ ਜੇ ਤੁਹਾਨੂੰ ਔਖਾ ਲੱਗਦਾ,
ਆਹੋ, ਕਰ ਸਕਦੇ। ਹਾਂਜੀ ਹਾਂਜੀ, ਕਰ ਸਕਦੇ। ਉਹ ਤਾਂ ਕੋਈ ਜ਼ਿਆਦਾ ਨਹੀਂ ਬੜੀ ਗੱਲ ਆ।
ਆਪ ਛੱਡਿਆ ਤਾਂ ਸਹੀ ਆ, ਦੂਜਾ ਛੱਡ ਜਾਵੇ।
ਜੇ ਤੁਹਾਨੂੰ ਔਖਾ ਲੱਗਦਾ ਫੋਨ ਕਰ ਦਿਓ, ਮੈਂ ਗੱਡੀ ਭੇਜ ਦੂੰਗਾ, ਆਪਾਂ ਡੰਗਰ ਡਾਕਟਰ ਕੋਲ ਉੱਥੇ ਲੈ ਜਾਂਗੇ।
ਉਹ ਹੁਣ ਫੜੇ ਨਹੀਂ ਹੋਣਾ, ਉਹਦਾ ਨੱਠ ਗਿਆ, ਮਸੀਂ ਮਸੀਂ ਫੜਿਆ।
ਭਾਜੀ ਅੱਜ ਵੀ ਉਹਨੂੰ ਦਸਾਂ ਨਿਆਣੇ ਨਾਲ ਲੈ ਕੇ ਤਾਂ ਫੜਿਆ ਭਾਜੀ, ਉਹ ਕਿਹੜਾ
ਗਊਸ਼ਾਲਾ ਬਣੀ ਉੱਥੇ ਛੱਡ ਦੋ।
ਉਹ ਕਿਹੜਾ ਲੈਂਦੇ ਯਾਰ, ਸਭ ਬਿਜ਼ਨਸ ਬਣਿਆ ਪਿਆ,
ਨਹੀਂ ਲੈਂਦੇ ਨਹੀਂ ਹੈਗੇ ਭਾਜੀ। ਪਰ ਚੱਕਰ ਪਤਾ ਕੀ ਹੈ, ਹੁਣ ਇਹਨੀ ਵੀ ਗਾਈਆਂ ਰੱਖੀਆਂ, ਇਹਨਾਂ ਦੇ ਜਦ ਬੱਚਾ ਹੋ ਜਾਣਾ ਆ ਉਹ ਛੱਡ ਦੇਣਾ ਹੀ ਨਹੀਂ।
ਸਾਰੇ ਛੱਡਦੇ, ਮਤਲਬ ਪਿੰਡ ਪਿੰਡ ਹਾਲ ਇਹ ਨਹੀਂ।
ਸਾਰੇ ਬੱਚੇ ਛੱਡਦੇ ਆ ਜੀ।
ਪਰ
ਜਿਹੜੀ ਗਾਂ ਨਹੀਂ ਹਟ ਜਾਂਦੀ ਹੈ ਨਾ, ਦੁੱਧ ਦੇਣੋਂ ਹਟ ਜਾਂਦੀ ਆ, ਗਾਂ ਵੀ ਛੱਡਣੀ, ਬੱਚਾ ਵੀ ਛੱਡਣਾ। ਮੱਝ ਨਹੀਂ, ਮੱਝ ਦੇਖੀ ਕਦੇ ਤੁਸੀਂ ਰੋਡ ਤੇ?
ਅੱਛਾ ਇਹ ਗੱਲ ਮੈਨੂੰ, ਅੱਛਾ ਸਮੇਂ ਅਸੀਂ ਕਲਾਮ ਪਿੰਡ 'ਚ ਮੌਜੂਦ ਹਾਂ ਔਰ ਇੱਥੋਂ ਇੱਕ ਗੱਲ ਸਾਹਮਣੇ ਆਈ ਸੀ। ਤੁਸੀਂ ਪਹਿਲਾਂ ਬਲੱਡ ਦੇ ਨਿਸ਼ਾਨ ਦੇਖੋ। ਦੱਸਿਆ ਜਾ ਰਿਹਾ ਕਿ ਇੱਕ ਬੱਚਾ, ਛੋਟਾ ਜਿਹਾ ਬੱਚਾ, ਮਤਲਬ 2 ਫੁੱਟ ਦਾ ਹੋਣਾ, ਉਹਨੂੰ ਕਹਿੰਦੇ ਕਿ ਕਾਫੀ ਨੂੜਿਆ ਗਿਆ, ਉਹਦਾ ਖੂਨ ਜਿਹੜਾ ਆ, ਆਹ ਨਜ਼ਰ ਵੀ ਤੁਹਾਨੂੰ ਆ ਰਿਹਾ ਹੋਣਾ, ਇੱਕ ਫਾਲਿਆਂ ਦੇ ਉੱਤੇ ਪਿਆ।
ਛੋਟਾ ਜਿਹਾ ਬੱਚਾ ਜੀ।
ਤੇ ਭਾਜੀ ਹੋਇਆ ਕੀ?
ਭਾਜੀ ਜਿੱਦਾਂ ਅਸੀਂ ਉਹਨੂੰ ਉੱਥੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ, ਜਦ ਇੱਧਰ ਆਏ ਆ ਸਾਨੂੰ ਪਤਾ ਲੱਗਾ ਨਾ ਵੀ ਇੱਥੇ ਨਾ ਬੱਚੇ ਨੂੰ ਬੰਨ੍ਹ ਕੇ ਚੰਗੀ ਤਰ੍ਹਾਂ ਨੂੜ ਕੇ ਕੁੱਟਦੇ ਸੀਗੇ ਆ। ਉਹਦੇ ਖੂਨ ਦੇਖੋ ਕਿੰਨਾ ਹੈ ਪਹਿਲਾਂ ਤਾਂ ਨਾ।
ਬੱਚੇ ਦਾ ਕਸੂਰ ਕੀ ਸੀ?
ਬੱਚੇ ਦਾ ਕਸੂਰ ਉਹ 12 ਲੋਕਾਂ ਨੇ ਛੱਡਿਆ, ਜਿੱਦਾਂ ਇਹ ਛੱਡਦੇ ਆ, ਇਹਨੇ ਵੀ ਛੱਡੇ ਆ, ਇਹਨਾਂ ਨੇ ਵੀ ਛੱਡੇ ਆ, ਇਹ ਵੀ ਛੱਡਦੇ ਆ, ਇੱਦਾਂ ਕਿਸੇ ਨੇ ਛੱਡਿਆ ਆ। ਇਹਨਾਂ ਨੂੰ ਕਈ ਦਿਨਾਂ ਤੋਂ ਅਸੀਂ ਕਹਿੰਦੇ ਸੀ ਕਿ ਸ਼ਹਿਰ ਛੱਡਿਆ, ਉਹ ਬੜੇ ਬੱਚਿਆਂ ਦੇ ਨਾਲ ਰਹਿ ਲਊਗਾ, ਵੀ ਛੋਟੇ ਬੱਚੇ ਨੂੰ ਸ਼ਹਿਰ ਭਾਜੀ ਜਿਹੜੇ ਬੜੇ ਸਾਨ ਘੁੰਮਦੇ ਜਿੱਦਾਂ ਉਹਨਾਂ ਦੇ ਨਾਲ ਰਹੂਗਾ, ਇੱਥੇ ਛੋਟੇ ਨੂੰ ਤਾਂ ਉਹਦੇ ਕੁੱਤਿਆਂ ਨੇ ਵੀ ਖਾ ਲੈਣਾ ਸੀਗਾ।
ਸ਼ਹਿਰ ਕਿੱਥੇ ਛੱਡ ਕੇ ਆਉਣਾ?
ਵੀ ਇੱਥੇ ਹੁਣ ਆਹ ਦੂਸਰਾ ਆ ਬਲੱਡ ਉਹਨੂੰ ਕੁੱਟ ਨਹੀਂ ਇਹਨਾਂ ਦੇ ਨਹੀਂ, ਅਵਾਰਾ ਹੀ ਛੱਡਿਆ ਕਿਸੇ ਨੇ ਜੀ, ਅਵਾਰਾ ਹੀ ਛੱਡਿਆ।
ਨਹੀਂ, ਬੱਚਾ ਇਹਨਾਂ ਦਾ ਹੀ ਆ।
ਹੁਣ ਜਿੱਦਾਂ ਨਾ ਮਤਲਬ ਇੱਥੇ ਕਹਿੰਦੇ ਸਾਡੀ ਫਸਲ ਕਰਦੇ, ਇਹਨਾਂ ਦਾ ਕੱਖ ਵੀ ਹੈ ਨਹੀਂ, ਦੇਖ ਲਓ ਇੱਕ ਵੀ ਮਰਲਾ ਦੱਸ ਦੇਣ ਜਾਂ ਪੱਠੇ।
ਹੈ ਨਹੀਂ ਇਹਨਾਂ ਦਾ ਮਰੱਬਾ ਸਾਡਾ ਨਹੀਂ, ਇਹਨਾਂ ਦਾ
ਹਾਂ, ਇਹਨਾਂ ਦਾ ਮਰੱਬਾ ਦੱਸ ਦਿਓ।
ਨਹੀਂ ਪਰ ਭਾਜੀ ਪਤਾ
ਹਾਂਜੀ, ਕਿੱਥੇ
ਮਰੱਬਾ ਭਾਜੀ ਸਾਡਾ ਕੁਝ ਨਹੀਂ ਹੈਗਾ।
ਗੱਲ
ਉਹ ਸਰਪੰਚ ਸਾਹਿਬ ਆ ਮੌਜੂਦਾ ਭਾਜੀ, ਠੀਕ ਆ, ਉਹਨੇ ਟਰੈਕਟਰ ਦੇ ਨਾਲ ਬੰਨ ਕੇ ਮੈਂ ਖੁਦ ਉੱਥੇ ਘਲਾਇਆ, ਠੀਕ ਆ, ਉਹਨੂੰ ਕਿਸੇ ਫੜਨ ਲੱਗੇ ਨੇ ਕੁੱਟਿਆ ਹੋਊਗਾ, ਮੈਂ ਮੰਨਦਾ ਮੇਰੇ ਤੋਂ ਬੜੇ ਭਾਈ ਨੇ ਫੜਿਆ, ਠੀਕ ਆ।
ਉਹਨਾਂ ਨੇ ਟਰੈਕਟਰ ਮਗਰ ਘੜੀਸਿਆ ਜੀ, ਘੜੀਸਿਆ ਉਹਨਾਂ ਨੇ, ਘੜੀਸਿਆ ਉਹ ਆਪਰੇਟਰ ਆ, ਉਹ ਸਰਪੰਚ, ਉਹਨੇ ਬੜੇ ਨੇ ਕੁੱਟਿਆ, ਇਹਨੇ ਕੁੱਟਿਆ, ਬੜੇ ਨੇ ਕੁੱਟਿਆ, ਬੜੇ ਨੇ
ਇੱਥੇ ਉਹ ਆਪੇ ਜਦੋਂ ਬੰਨਿਆ ਸੀ ਭਾਜੀ, ਉਹ ਟੱਪਦਾ ਸੀ ਉਹ ਬੰਦਾ, ਇੱਥੇ ਤਵੀਆਂ ਪਰ ਉਹਦਾ ਪੈਰ ਜ਼ਰੂਰ ਵੱਜਿਆ, ਠੀਕ ਆ।
ਘੜੀਸਿਆ ਉਹਨੀ ਟਰੈਕਟਰ
ਉਹ ਮੁੰਡਾ ਡਰਾਈਵਰ ਆ, ਉਹ ਸਰਪੰਚ ਸਾਹਿਬ ਆ, ਉਹਨਾਂ ਦੇ ਟਰੈਕਟਰ ਨਾਲ ਬੰਨ ਕੇ ਅਸੀਂ ਉੱਥੇ ਤੂਤਾਂ ਲਿਜਾ ਕੇ ਬੰਨਿਆ ਉਹਨੂੰ, ਘੜੀਸ ਕੇ ਰੱਖ ਲੈ ਜਾਂ ਘੜੀਸ
ਘੜੀਸ ਕੇ। ਘੜੀਸ ਗਏ, ਹਾਂ ਹਾਂ, ਘੜੀਸ ਗਏ,
ਪਰ ਭਾਜੀ
ਲੱਗੇ, ਘੜੀਸ ਕੇ ਲੱਗਣਾ ਹੀ ਆ, ਠੀਕ
ਘੜੀਸ ਗਏ।
ਮੇਰੀ ਗੱਲ ਸੁਣੋ ਭਾਜੀ, ਚਲੋ ਹੈ ਤਾਂ ਉਹ ਵੀ ਰੱਬ ਦਾ ਜੀ ਨਾ।
ਆ। ਹੈਗਾ ਰੱਬ ਦਾ ਜੀ ਆ ਭਾਜੀ। ਜੇ ਮਤਲਬ
ਦੇਖੋ
ਭਾਜੀ, ਇਹ ਵੀ ਛੱਡ ਕੇ ਆਂਦੇ ਆ ਆਪਣੇ, ਇਹ ਨਹੀਂ ਛੱਡਦੇ ਕਿਸੇ ਦੇ ਪਿੰਡ।
ਨਹੀਂ ਨਹੀਂ, ਅਸੀਂ ਛੱਡ ਕੇ ਆਂਦੇ, ਏਦਾਂ ਨਹੀਂ ਛੱਡ ਕੇ ਆਂਦੇ।
ਨਹੀਂ, ਕਿਸੇ ਜਿੱਦਾਂ ਤੁਸੀਂ ਛੱਡਿਆ ਕਿਸੇ ਦੇ ਪਿੰਡ, ਇੱਦਾਂ ਹੀ ਅਗਲੇ ਛੱਡ ਗਏ ਫੇਰ ਹੁਣ
ਹਾਂ, ਏਦਾਂ ਅਸੀਂ ਛੱਡ ਕੇ ਆਂਦੇ ਅਸੀਂ ਤਾਂ ਨਾ
ਪਰ ਤੁਸੀਂ ਏਦਾਂ, ਇਹ ਮੇਰੀ ਗੱਲ ਸੁਣੋ, ਤਾਂ ਛੱਡ ਕੇ ਆਨੇ ਆ ਹਾਦਸੇ ਨੂੰ ਤਾਂ ਜਵੰਦੇ ਵਾਲਾ ਕੇਸ ਦੇਖ ਲਓ ਫਿਰ ਇਹੀ।
ਭਾਜੀ। ਹਾਂਜੀ ਭਾਜੀ, ਉਹੀ ਤਾਂ ਗੱਲ ਆ ਭਾਜੀ, ਹੁਣ ਉਹ ਵੀ ਤਾਂ ਕਿਸੇ ਨੇ ਛੱਡਿਆ, ਇਹ ਵੀ ਛੱਡ ਕੇ ਆਂਦੇ ਆ। ਇਹ ਕਹਿੰਦੇ ਸਾਡੀ 40,000 ਦੀ ਝੋਟੀ ਖਰਾਬ ਹੋ ਜਾਣੀ, ਮੱਝ ਖਰਾਬ ਹੋ ਜਾਣੀ ਆ।
ਭਾਜੀ ਜਾਂ ਪਸ਼ੂਆਂ ਥੱਲੇ ਆ ਕੇ ਬੜੀ ਜਾਂਦਾ, ਮੁੜ ਮੁੜ ਪਸ਼ੂਆਂ ਦੇ ਆ ਕੇ ਬੜੀ ਜਾਂਦਾ, ਗਾਈਆਂ ਗਾਈ ਸੂਣੇ ਵਾਲੀ ਆ, ਠੀਕ ਆ ਭਾਜੀ।
ਭਾਜੀ, ਆਪਣੇ ਬਾੜੇ ਦੀ ਰਾਖੀ ਰੱਖੋ, ਆਪਣੇ ਬਾੜੇ ਦੀ ਰਾਖੀ ਰੱਖੋ।
ਤੁਸੀਂ ਭਾਜੀ ਏਦਾਂ ਦੇਖੋ, ਇਹ ਤਾਂ ਕੁੱਟੇ ਮਾਰੇ ਨਾ ਕਰੋ ਸਾਡੇ ਚੈਨਲ ਸਾਡੇ ਚੈਨਲ।
ਭਾਜੀ ਕੁੱਟਿਆ ਮੈਂ ਤਾਂ ਭਾਜੀ ਫੜਿਆ ਵੀ ਹੈ ਨਹੀਂ, ਮੈਂ ਤਾਂ ਜੇ ਫੜਿਆ ਤਾਂ ਮੈਂ ਬ੍ਰਦਰ ਫੜਿਆ, ਠੀਕ ਆ, ਉਹਨੂੰ ਫੋਨ ਕਰਕੇ ਬੁਲਾ ਲਾ, ਉਹਨੂੰ ਪੁੱਛ ਲਓ ਉਹਨੇ ਕਿੰਨਾ ਕੁੱਟਿਆ।
ਚਲੋ ਤੁਹਾਡੇ ਬ੍ਰਦਰ ਨੇ ਕੀਤਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਜ ਤੁਹਾਡਾ ਪਸੀਨਾ ਜਿੰਨਾ ਉਹ ਤੋਂ ਜ਼ਿਆਦਾ ਆ ਖੂਨ ਨਜ਼ਰ ਆਉਂਦਾ।
ਭਾਜੀ। ਉਹ ਜਿਸ ਵੇਲੇ ਉਹਨੂੰ ਬੰਨਿਆ ਸੀ ਨਾ, ਉਹ ਆਪੇ ਟੱਪਦਾ ਸੀ, ਉਹਨੂੰ ਕਿਸੇ ਨੇ ਕੁੱਟਿਆ ਨਹੀਂ, ਉਹ ਆਪੇ ਤਵੀਆਂ ਪਰ ਵੱਜਿਆ।
ਕੁੱਟਿਆ ਬਹੁਤ ਭਾਜੀ, ਬਹੁਤ ਕੁੱਟਿਆ ਇੱਥੇ 20 ਬੰਦਿਆਂ ਦੇ ਖਾਣਾ ਇਹਨਾਂ ਨੂੰ,
ਬੇਜਾਨ ਬੇਜ਼ਬਾਨ ਦੱਸੋ ਭਾਜੀ।
ਚਲੋ ਭਾਜੀ ਇਹ ਕਹਦੇ ਮੈਂ ਮੰਨ ਲਓ ਕੁੱਟਿਆ ਹੋਊਗਾ, ਮੈਂ ਤਾਂ ਇਸ ਗੱਲ ਨੂੰ ਕਹਿੰਦਾ ਨਹੀਂ, ਠੀਕ ਆ।
20 ਬੰਦਿਆਂ ਦੇ ਕਹਾਣਾ। ਉਹ ਟਰੈਕਟਰ ਮਗਰ ਘੜੀਸ ਕੇ ਲਗਾਏ ਆ
ਨਹੀਂ ਪਰ ਦੇਖੋ,
ਬਾਕੀ ਉਹ ਬੰਦਿਆਂ ਨੇ ਬਣਾਇਆ, ਸਰਪੰਚ ਸਾਹਿਬ ਕੋਲ ਆ,
ਸਰਪੰਚ ਆ ਕਹਿੰਦਾ ਨਾ
ਮੈਂ ਇੱਕ ਗੱਲ ਵੈਸੇ ਫੀਲ ਕਰਦਾ
ਉਹਨਾਂ ਨੂੰ ਪੁੱਛ ਲਓ।
ਚਿਕੜੀ ਸੁਣੇ ਹੁਣ ਮੈਂ ਵੀ ਕੁੱਟ ਕੁੱਟ।
ਕਿ ਉਹ ਬੱਚਾ ਆ, ਉਹਦੀ ਦਵਾ ਦਾਰੂ ਕਰਨੀ ਚਾਹੀਦੀ ਕਿ ਘੜੀਸਣਾ ਚਾਹੀਦਾ? ਸਰਪੰਚ ਸਾਹਿਬ ਤੋਂ ਪੁੱਛ ਲੈਂਦੇ। ਸਰਪੰਚ ਸਾਹਿਬ, ਅਸੀਂ ਤਾਂ ਪਿੰਡ ਤੋਂ ਅਣਜਾਣ ਆ, ਲਗਾਤਾਰ ਨਹੀਂ ਇੱਥੇ ਆਉਂਦੇ, ਜੋ ਸਾਡੇ ਤੱਕ ਗੱਲ ਪਹੁੰਚੀ ਹੈ, ਤੁਸੀਂ ਮੋਹਤਬਾਰ ਹੋ, ਪਿੰਡ ਦੇ ਲਾਣੇਦਾਰ ਹੋ, ਇਹ ਗੱਲ ਬਹੁਤੀ ਫੱਬੀ ਨਹੀਂ, ਬਹੁਤੀ ਚੰਗੀ ਨਹੀਂ ਲੱਗੀ।
ਹਾਂਜੀ ਹਾਂਜੀ,
ਕਹਿੰਦੇ ਕਿ
ਉਹ ਗੱਲ ਇਦਾਂ ਹੋਈ ਆ ਜੀ, ਅਸੀਂ ਤਾਂ ਆਏ ਆ ਬਾਅਦ ਚ ਮਸ਼ੀਨ ਛੱਡ ਕੇ।
ਜੀ ਜੀ ਜੀ
ਇਹਨਾਂ ਨੇ ਇੱਥੇ ਬੱਚਾ ਬੈਠਾ, ਕਹਿੰਦੇ ਉੱਠਦਾ ਨਹੀਂ ਵੀ ਜਰਾ ਇਹਨੂੰ ਮਾੜਾ ਜਿਹਾ ਪਾ ਕੇ ਠਾਲੀਏ।
ਜੀ।
ਉਹ ਜਦ ਇੱਥੋਂ ਇਦਾਂ ਮਾੜਾ ਜਿਹਾ ਖਿੱਚਿਆ ਤਾਂ ਉੱਠ ਕੇ ਤੁਰ ਪਿਆ। ਇੰਨਾ ਜ਼ਰੂਰ ਸਾਡੀ ਗਲਤੀ ਆ।
ਨਹੀਂ ਪਰ ਸਰਪੰਚ ਸਾਹਿਬ, ਜੇ ਇਨਸਾਨੀਅਤ ਦੀ ਗੱਲ ਕਰੀਏ, ਪਾਣੀ ਪੂਣੀ ਬੰਦਾ ਪਿਲਾਉਂਦਾ।
ਫਿਰ ਉੱਥੇ ਇਹ ਬੰਨ ਗਏ, ਨਾ ਤਾਂ ਅਸੀਂ ਫੜਿਆ ਨਾ ਸਾਡਾ ਕੋਈ ਹੋਰ ਆ। ਇਹਨਾਂ ਨੇ ਕਿਹਾ ਵੀ ਇਹ ਉੱਠਦਾ ਨਹੀਂ, ਵੀ ਇਹਦੇ ਮਗਰ ਲਾ ਕੇ ਉੱਥੇ ਨੂੰ ਲੈ ਜਾਓ।
ਨਹੀਂ ਚਲੋ ਤੁਸੀਂ ਨਾ ਕੁੱਟਿਆ ਜੀ। ਨਹੀਂ ਨਹੀਂ ਸਰਪੰਚ ਸਾਹਿਬ, ਨਾ ਤੁਸੀਂ ਕੁੱਟਿਆ, ਨਾ ਤੁਸੀਂ ਉਹਨੂੰ ਵੱਢਿਆ, ਤੁਸੀਂ ਕੁਛ ਨਹੀਂ ਕੀਤਾ।
ਹੈਂ ਹਾਂ ਹਾਂ
ਤੁਸੀਂ ਚਲੋ ਇੱਥੋਂ ਚੱਕ ਕੇ ਪਰ ਲੱਗੇ। ਪਰ ਵੈਸੇ ਇੱਕ ਸਵਾਲ ਹੈ ਇਨਸਾਨੀਅਤ ਨਾਤੇ, ਜ਼ਖਮੀ ਹੋਵੇ ਜਾਨਵਰ, ਬੰਦਾ, ਕੋਈ ਵੀ ਬੰਦਾ ਪਾਣੀ
ਹਾਂਜੀ। ਨਹੀਂ, ਉਹਦਾ ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ
ਭਾਜੀ
ਪਿਲਾਉਂਦਾ।
ਯਾਰ ਇਹਦੇ ਜ਼ਖਮ ਹੋਇਆ, ਕਹਿੰਦੇ ਤਵੀਆਂ ਲੱਗੀਆਂ।
ਅਸੀਂ ਵੀ ਅੱਗੇ ਕਿੰਨੇ ਇਹ ਬੰਦੇ ਦੇ ਨਾਲ ਖੁਦ ਲੱਗ ਕੇ ਤਾਂ ਮੈਂ ਠੀਕ ਕਰਦਾ ਰਿਹਾ, ਨਾਲ ਪਸ਼ੂ ਦੇ ਨਾਲ ਲੱਗ ਕੇ ਇਸ ਬੰਦੇ ਦੇ ਨਾਲ, ਠੀਕ ਹੈ।
ਮੇਰੇ ਨਾਲ ਇਹ ਲਾ ਕੇ ਕਰਦਾ ਆ, ਠੀਕ ਹੈ, ਇਹ ਮੇਰੇ ਨਾਲ ਲਾ ਕੇ ਦਵਾਈ ਦਾਰੂ ਦਿੰਦਾ ਆ, ਠੀਕ ਹੈ ਨਾ, ਠੀਕ ਹੈ ਨਾ।
ਇਹ ਬੰਦੇ ਨੇ ਆਹ ਗੱਲ ਠੀਕ ਆ, ਸਾਨੂੰ ਬੁਲਾਇਆ ਜੀ ਸੱਦ ਕੇ, ਤੁਹਾਡਾ ਘਰ ਹੈ, ਤੁਸੀਂ ਆਏ ਆ।
ਪਰ ਇਹਦਾ ਭਰਾ ਨਿਰਦਈ ਇੰਨਾ ਆ, ਹੁਣ ਇਹ ਵੀ ਬਹੁਤ ਕੁੱਟਦਾ ਆ, ਕਿਸੇ ਨੂੰ ਵੀ ਪੁੱਛ ਲਓ ਇੱਥੇ ਵੀ ਇਹ ਬੰਨਿਓ ਵੀ ਕੁੱਟਦਾ ਆ।
ਨਹੀਂ ਚਲੋ ਦੇਖੋ, ਤੁਸੀਂ ਵੀ ਸਾਡੇ ਆਪਣੇ ਆ, ਇਹ ਵੀ ਆਪਣੇ ਆ।
ਤੇ ਉਹਦਾ ਦੇਖ ਲਓ ਤੁਸੀਂ ਇੰਨਾ ਕੁੱਟ ਕੁੱਟ।
ਅਸੀਂ ਤਾਂ ਇਹਨੇ ਰੱਸਾ ਵੱਢਿਆ, ਅਸੀਂ ਪੁੱਛ ਰਹੇ, ਗਾਲਾਂ ਕੱਢੀ ਗਿਆ ਤੇ ਇਹਨੇ ਗਾਲ ਗੁਲਚੀ ਬਹੁਤ ਕੀਤੀ।
ਹਾਂਜੀ, ਦੁੱਖ ਲੱਗਦਾ ਐਡਾ ਜੇ ਇਹਨਾਂ ਦੇ ਬਾੜੇ ਪਸ਼ੂ ਵੜਦਾ ਆ, ਇਹ ਆਪਣੇ ਬਾੜੇ ਦੀ ਚਾਰ ਦੀਵਾਰੀ ਕਰ ਲੈਣ।
ਸਾਰੇ ਪਸ਼ੂ ਸਾਡੇ ਕੋਲ ਜਾਂਦੇ, ਅਸੀਂ ਕਿੱਥੇ ਕਿੰਨੇ ਕੁ
ਚਲੋ ਇਹ ਰੱਖੇ ਨਾ ਰੱਖੇ, ਪਰ ਸਾਨੂੰ ਕਿਸੇ ਨੇ ਅਧਿਕਾਰ ਨਹੀਂ ਦਿੱਤਾ ਅਸੀਂ ਉਹਨੂੰ ਵੱਢੀਏ ਤਾਂ ਵੱਢ ਪੜਾਂਗਾ ਕਰੀਏ।
ਜੇ ਮੈਂ ਕੋਈ ਰੱਖਿਆ ਆ ਤਾਂ ਕਹੋ।
ਭਾਜੀ ਉਹਨੂੰ ਵੱਡੇ ਬੜਾਂਗਾ ਤਾਂ ਮੰਨੀਏ ਜੇ ਅਸੀਂ ਉਹਨੂੰ ਵੱਢਿਆ ਹੋਊ ਭਾਜੀ।
ਨਹੀਂ ਇਹ ਤਾਂ ਸਰਪੰਚ ਸਾਹਿਬ ਤੁਹਾਨੂੰ ਦੇਖੋ, ਤੁਸੀਂ ਮੋਹਤਬਾਰ ਆ, ਕੋਈ ਬੇਜ਼ਬਾਨ ਨੂੰ ਏਦਾਂ ਮਾਰੇ ਕੁੱਟੇ, ਉਹ ਖੂਨ ਦੇਖੋ ਉਹਦਾ।
ਉਹਨੇ ਸਾਡੇ ਸਾਹਮਣੇ ਤੇ ਨਹੀਂ ਕੁੱਟਿਆ, ਸਾਡਾ ਤਾਂ ਸਿਰਫ ਇੰਨਾ ਹੀ ਆ ਵੀ ਆਏ ਇਹ ਕਹਿੰਦੇ ਵੀ ਉਧਰ ਨੂੰ ਜਾਂਦਾ ਨਹੀਂ, ਵੀ ਟਰੈਕਟਰ ਦੇ
ਉਹ ਭਾਜੀ ਬੱਚਿਆਂ ਨੂੰ 100 ਰੁਪਏ ਨੇ ਕਹਿੰਦਾ ਫੜਾਇਆ, ਹੋਰ ਦੱਸੋ ਕਿਹੜੀ ਗੱਲ ਕਰਦੇ ਆ ਸਕੂਲਿੰਗ ਵਾਲੇ 100 ਰੁਪਏ ਦੇ ਕਹਿੰਦਾ ਫੜਾ
ਇਹ ਚਲੋ ਇੱਕ ਬੇਨਤੀ ਹੈ, ਜੇ ਮਿਲਦਾ ਤੇ ਦਵਾ ਦਾਰੂ ਕਰਾ ਦਿਓ, ਜਿੰਨੇ ਪੈਸੇ
ਮਗਰ ਪਾ ਲਓ, ਉਧਰ ਨੂੰ ਲੈ ਕੇ ਜਾਣਾ।
ਪੂਰੀ ਸਾਹਿਬ ਸਾਡੀ ਹੱਥ
ਲੱਗਦੇ ਨੇ
ਉਹ ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ ਯਾਰ ਨਹੀਂ ਇਹ ਕੰਮ
ਜੋੜ ਕੇ ਬੇਨਤੀ ਆ ਭਾਜੀ, ਤੁਸੀਂ ਬੜੇ ਭਰਾ ਆ ਜਾਂ ਛੋਟੇ ਭਰਾ ਆ, ਜੇ ਭਾਜੀ ਜੇ ਇਹਨੂੰ ਕੁੱਟਣਾ ਮਾਰਿਆ ਹੁੰਦਾ, ਅੱਜ ਤੋਂ 15 ਦਿਨ ਇੱਥੇ
ਜੀ।
ਇਹ ਸਾਹਮਣੇ ਨਹੀਂ ਕੁੱਟਿਆ ਹੈਗਾ।
ਘੁੰਮਦਾ ਆ ਉਹ, ਉਹਨੂੰ ਪਹਿਲਾਂ ਨਾ ਵੜ ਦਿੰਦੇ ਅਸੀਂ ਭਾਜੀ ਉਹਨੂੰ।
ਫਿਰ ਤੁਸੀਂ ਕੀ ਕਹਿੰਦੇ ਕਿ ਤਵੀਆਂ ਦਾ ਤਾਂ ਪੈਰ ਵੱਜਿਆ?
ਨਹੀਂ ਨਹੀਂ ਭਾਜੀ, ਉਹਦੇ ਆਪੇ ਚੱਲ ਪਿਆ ਜੀ, ਕੁਛ ਨਹੀਂ ਕੀਤਾ, ਆਪੇ ਚੱਲ
ਭਾਜੀ ਉਹ ਆਪ ਠੀਕ ਜਦੋਂ ਰੱਸਾ ਪਾਇਆ ਨਾ, ਉਹਦੇ ਰੱਸਾ ਪਾਇਆ, ਉਹ ਬਾਅਦ ਚੋਂ ਮੈਨੂੰ ਬ੍ਰਦਰ ਮੇਰਾ ਲੈ ਕੇ ਆਇਆ, ਮੈਂ ਕਿਸੇ ਬੰਦੇ ਕੋਲ ਬੈਠਾ ਸੀ, ਕਹਿੰਦਾ ਬੱਚਾ ਆਪਾਂ ਫੜ ਕੇ ਹਵੇਲੀ ਲੈ ਕੇ ਜਾਣਾ, ਮੈਂ ਕਿਹਾ ਚੱਲ ਮੈਂ ਆ ਗਿਆ।
ਅੱਛਾ ਅੱਛਾ।
ਉਹ ਮੇਰੇ ਆਉਣ ਤੋਂ ਪਹਿਲੇ ਭਾਜੀ ਉਹ ਤਵੀਆਂ ਪਰ ਆਪ ਟੱਪਿਆ ਉਹ, ਉਹਨੂੰ ਕਿਸੇ ਨੇ ਉਹ ਚੱਲ ਤੂੰ ਤਾਂ ਤੇਰੇ ਕਹਿਣ ਦਾ ਬਹੁਤ ਕੁਝ ਹੋ ਜਾਣਾ, ਛੱਡ ਤੂੰ ਹੁਣ ਇਹ ਗੱਲ ਛੱਡ।
ਭਾਜੀ ਜਿਹਦੇ ਡਾਂਗ ਵੱਜਦੀ ਹੋਗੀ ਟੱਪੂਗਾ ਜੀ।
ਜਿਹੜੀ ਮੈਂ ਗੱਲ ਸਵਾਲ ਦਾ ਮੈਨੂੰ ਪੁੱਛਿਆ,
ਇਹ ਫਿਰ ਮੈਂ ਤਾਂ ਇਹਨਾਂ ਨੂੰ 15 ਦਿਨ ਹੋ ਗਏ ਕਹਿੰਦੇ ਨੂੰ, ਮੈਂ ਕਿਹਾ ਛੱਡਿਆ ਨੇ, ਛੱਡਿਆ ਨੇ, ਕਿਤੇ ਨਿਆਣਾ ਹੈ ਇੱਥੇ ਕੁੱਤਿਆਂ ਨੇ ਪਾੜ ਦੇਣਾ, ਕਿਉਂਕਿ ਫਸਲ ਇਹ ਕਹਿੰਦੇ ਸਾਡੀ ਫਸਲ ਖਰਾਬ।
ਰੱਖ ਲੈ ਤੂੰ, ਰੱਖ ਲੈ ਯਾਰ, ਇਹ ਤਾਂ ਕਹਿੰਦੇ ਰੱਖ ਲੈ, ਰੱਖ ਲੈ,
ਮੈਂ ਰੱਖਾਂ ਨਾਲੇ ਕਹਿੰਦਾ 40,000 ਦੀ ਕਰਾਂ, ਏਦਾਂ ਥੋੜੀ
ਪਰ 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 ਦੇਖੋ ਨਾ, ਇਹਦੇ ਵਿੱਚ ਅਫਸੋਸ ਵਾਲੀ ਗੱਲ ਇਹ ਹੈ ਕਿ ਸਰਕਾਰਾਂ ਨਿਕੰਮੀਆਂ ਜਿਹੜੀਆਂ cow cess ਲੈਂਦੀਆਂ।
ਨਹੀਂ ਰੱਖ ਲੈ, ਇੱਦਾਂ ਤਾਂ ਸਾਡੇ ਨਾਲ
ਸਰਕਾਰਾਂ ਰੱਖਣ ਤਾਂ ਉਹ ਰੱਖੇ ਨਾ ਉਹ ਰੱਖੇ, ਰੱਖੇ ਸਰਕਾਰਾਂ।
ਅਸੀਂ ਤਾਂ ਭਾਈ ਕੋਈ ਪਸ਼ੂ ਨਹੀਂ ਰੱਖ।
ਭਾਜੀ ਗਲਤੀ ਤਾਂ ਛੱਡਣ ਵਾਲਿਆਂ ਦੀ ਆ, ਜਿਹਨੇ ਦੁੱਧ ਪੀਤਾ ਐਡਾ ਬੜਾ ਕਰਕੇ ਛੱਡਤਾ, ਇਹ ਚ ਸਾਡਾ ਥੋੜੀ ਕੋਈ ਕਸੂਰ ਆ
ਪਰ ਚਲੋ ਇੱਕ ਮਿੰਟ, ਮੈਂ ਸਰਪੰਚ ਸਾਹਿਬ ਤੁਸੀਂ ਮੋਹਤਬਾਰ ਹੋ, ਮੌਜੂਦਾ ਸਰਪੰਚ ਹੋ।
ਹਾਂਜੀ ਹਾਂਜੀ।
ਦੇਖੋ ਜੇ ਇੱਕ ਬੇਜੁਬਾਨ ਆ ਗਿਆ, ਸਾਡਾ ਫਰਜ਼ ਬਣਦਾ ਸਾਰਿਆਂ ਦਾ, ਮੈਂ ਤੁਹਾਡਾ ਇਕੱਲੇ ਦਾ ਨਹੀਂ ਕਹਿੰਦਾ, ਸਾਡਾ ਹੀ ਫਰਜ਼ ਬਣਦਾ। ਜਿੱਥੇ ਕਿਤੇ ਯੋਗਦਾਨ ਦੀ ਲੋੜ ਹੈ ਆਪਾਂ ਖੜੇ ਆ। ਪਰ ਐਉਂ ਜਿੱਦਾਂ ਤੇ ਸੱਟ ਲੱਗੀ ਹੈ, ਮੈਂ ਨਹੀਂ ਕਹਿੰਦਾ ਇਹਨਾਂ ਨੇ
ਯਾਰ। ਉਹ ਬੰਦੇ ਦੇ ਪੱਠੇ ਮੁੰਡਾ ਇੱਥੇ ਮੁੰਡੇ ਆ
ਨਹੀਂ, ਸਾਡੇ ਸਾਹਮਣੇ ਨਾ ਸਾਨੂੰ ਸੱਟ ਦਾ ਪਤਾ ਤੇ ਨਾ ਸਾਨੂੰ ਇਹਨਾਂ ਦਾ ਕੁੱਟਿਆਂ ਦਾ ਪਤਾ, ਸਾਨੂੰ ਤਾਂ ਇੱਥੇ ਸੀਗਾ ਬੈਠਾ।
ਉਹ ਸਰਪੰਚ ਸਾਹਿਬ
ਇਹ ਕਹਿੰਦੇ ਬਈ ਹਾਂ,
ਮੇਰੀ ਬੇਨਤੀ ਤੁਸੀਂ ਸੁਣਦੇ, ਮੈਂ ਇਹ ਨਹੀਂ ਕਹਿੰਦਾ ਇਹ ਨਹੀਂ ਮਾਰਿਆ।
ਵੀਡੀਓ ਐਡ ਕਰ ਦਿੰਦੇ, ਸੱਟ ਦੀ ਵੀ ਵੀਡੀਓ ਐਡ ਕਰਾ ਦਿੰਦੇ ਜੀ।
ਇੱਕ ਮਿੰਟ ਭਾਜੀ, ਮੈਂ ਨਹੀਂ ਕਹਿੰਦਾ ਇਹ ਨਹੀਂ ਮਾਰਿਆ, ਮੰਨ ਕੇ ਚੱਲੀਏ ਇੱਕ ਮਿੰਟ। ਪਰ ਸਰਪੰਚ ਸਾਹਿਬ ਇਨਸਾਨੀਅਤ ਨਾਤੇ ਜੇ ਕੋਈ ਜ਼ਖਮੀ ਹਾਲਤ 'ਚ ਹੈ ਉਹਨੂੰ ਪਾਣੀ ਪਿਲਾਉਣਾ, ਪਾਣੀ ਪਿਲਾਉਣਾ, ਉਹਦੀ
ਭਾਜੀ, ਅਸੀਂ ਠੀਕ ਕਰਦੇ ਉਹਨੂੰ ਖੁਦ ਕਰਦੇ ਠੀਕ ਹੈ।
ਇਹ ਮੇਰੀ ਗੱਲ ਵੀ
ਦਵਾ ਦਾਰੂ ਬਣਦੀ ਕਿ ਨਹੀਂ ਬਣਦੀ?
ਬਣਦੀ ਆ ਜੀ, ਬਣਦੀ ਆ।
ਸੁਣੋ, ਮੈਂ ਜਾਣੀ ਇਹਨਾਂ ਨੂੰ ਪੁੱਛ ਲਾ, ਇਹਨਾਂ ਨੂੰ ਇਹ ਕਿਹਾ ਵੀ ਇਹਨੂੰ ਕੁੱਟੋ ਨਾ, ਇਹਦੇ ਜ਼ਖਮ ਹੋ ਗਿਆ।
ਫੇਰ ਅਸੀਂ ਮੈਂ ਤੇਰੇ ਸਾਹਮਣੇ ਦੱਸਦਾ ਕਿੰਨੇ ਡੰਡੇ ਮਾਰਦੇ
ਹੁਣ ਤੁਸੀਂ ਕਹਿੰਦੇ ਕੁੱਟੋ ਨਾ,
ਇਹ ਕਹਿੰਦੇ
ਦੱਸ।
ਹੁਣ ਇਹ ਕਹਿੰਦੇ ਕੁੱਟ ਲਓ, ਮੇਰੇ ਸਾਹਮਣੇ ਕੁੱਟਿਆ ਨਹੀਂ।
ਵੀ ਨਹੀਂ, ਮਤਲਬ ਇੱਕ ਵੀ ਤੁਸੀਂ ਨਾ ਮਤਲਬ ਵੀ
ਇਹ ਨਹੀਂ ਦੱਸ ਉਹਦੇ ਕਿੰਨੇ ਕੁ ਡੰਡੇ ਮੇਰੇ ਕੋਲ ਨਹੀਂ, ਉਹਦੇ ਕਿੰਨੇ ਕੁ ਡੰਡੇ ਉਹਦੇ ਮਾਰੇ ਮੈਂ।
ਇਹਦੇ ਨਹੀਂ ਕਦੀ ਡੰਡੇ ਦੀ ਡੰਡੇ ਨਹੀਂ ਕਰਦਾ,
ਇਹਦੇ ਮੈਂ ਕਿਹਾ ਪੈਰਾਂ ਤੇ ਖੂਨ ਕਿੱਦਾਂ
ਮੈਂ
ਬਿੰਦੀ ਦੇ
ਆਇਆ?
ਉਹੀ ਤਾਂ
ਯਾਰ ਬਿੰਦੀ ਨੇ
ਇਹ
ਗੱਲ ਹੈ।
ਉਹ ਬਿੰਦਿਆ, ਤੂੰ ਤਾਂ ਉਹ ਗੱਲ ਕਰਦਾ
ਕਹਿੰਦੇ ਤਵੀਆਂ 'ਚ ਲੱਗਾ। ਤੇ ਹੁਣ ਤੂੰ ਮਾੜਾ ਜਿਹਾ ਇਹਨੂੰ
ਨਹੀਂ ਉਹੀ ਨਾ,
ਜੇ ਬਿੰਦੀ ਮੈਂ ਮੰਨਦਾ ਬਿੰਦੇ ਕੁੱਟਿਆ, ਉਹ ਵੀ ਬਿੰਦੀ ਵਾਲਾ 100
ਡਾਲ ਕੇ ਉੱਥੇ ਨੂੰ ਅਸੀਂ ਲਿਜਾਣਾ ਆ। ਹੁਣ ਤੇ ਉੱਠ ਵੀ ਖੜਾ ਹੋਇਆ ਏ, ਜਾਂ ਮਾੜਾ ਜਿਹਾ ਖਿੱਚਣ
ਨਹੀਂ ਦੇਖੋ ਸਰਪੰਚ ਸਾਹਿਬ ਜੀ, ਦੇਖੋ ਸਰਪੰਚ ਸਾਹਿਬ
ਕਿਹੜੀ ਗੱਲ ਕਰਦਾ
ਲੱਗੇ
ਫੜ ਕੇ ਕੁੱਟਿਆ।
ਤੂੰ?
ਨਾ, ਉੱਠ ਵੀ ਜਦੇ ਖੜਾ ਹੋਇਆ।
ਜੀ, ਦੇਖੋ ਸਰਪੰਚ ਸਾਹਿਬ, ਗੱਲ ਪਤਾ ਕੀ ਸੀ,
ਤੇ ਅਸੀਂ ਚਾਰ ਡਾਂਗਾ ਮਾਰਨੀ ਉਹਦਾ ਸਾਲੇ ਦਾ।
ਹਾਂ,
ਉਸ ਸਮੇਂ ਤੇ ਡੰਗਾ ਡਾਕਟਰ ਨੂੰ ਬੁਲਾ ਲੈਂਦੇ, ਕੁਛ ਕਰਦੇ ਜਾਂ ਹਨਾ। ਉਹ
ਨਾ ਜੀ ਨਾ, ਪਾਣੀ ਵੀ ਨਹੀਂ ਪਿਲਾਇਆ। ਇੱਥੇ ਆਇਆ ਗਲ ਘੁੱਟ ਹੋਈ ਅਸੀਂ ਰੱਸਾ ਦੂਈ ਤਰ੍ਹਾਂ ਨਹੀਂ ਅਸੀਂ।
ਹੁਣ ਕਿੱਥੇ ਆ, ਹੁਣ ਕਿੱਥੇ
ਹੁਣ ਮੈਂ ਜਦ ਰੱਸਾ ਖੋਲਿਆ ਨੱਠ ਗਿਆ, ਇੰਨਾ ਭੁੱਖਾ ਤੇ ਆਇਆ ਕਮਾਦੀ ਚ ਵੜਿਆ ਜੀ।
ਉਹ ਭਾਜੀ ਕੋਈ ਭੁੱਖਾ ਸਿਆ ਨਹੀਂ, ਸਵੇਰ ਦਾ
ਤੁਹਾਨੂੰ
ਉਹ ਸਵੇਰ ਦਾ ਰੱਜਿਆ ਆ।
5 ਵਜੇ ਦਾ ਭਾਜੀ ਸਾਡੇ ਹਵੇਲੀ ਵੜਦਾ, ਮੈਂ ਖੁਦ ਬਿਆਨ ਦਿੰਨਾ।
ਬਚਦੀ ਹੋਵੇ ਜੀ, ਫੜ ਕੇ ਰੱਸਾ ਦੂਆ ਕਰਦੇ, ਚਾਰ ਪਾਣਾ ਮਾਰਦੇ, ਡੇਢ ਬੋਤਲ ਪਾਣੀ ਦੀ ਪੀ ਲਈ ਬੰਦੇ ਨੇ, ਡੇਢ ਬੋਤਲ ਪਾਣੀ ਦੀ
ਸਾਡੇ ਪੱਠੇ ਖਾਂਦਾ, ਸਾਡੇ ਗਾਈ ਚੁੰਗਦਾ ਭਾਜੀ ਉਹ। ਜੇ ਦੋ ਡੰਡੇ ਵੱਜ ਗਏ ਤਾਂ ਉਹਨੂੰ ਕੀ ਹੋ ਗਿਆ ਭਾਜੀ? ਕੀ ਆਹ ਹਾਂ ਗੱਲ ਹੈਗੀ ਆ, ਉਹਦੇ ਤਵੇ ਦੇ ਪੈਰ ਫੱਟ ਜ਼ਰੂਰ ਲਵਾ ਲਈ
ਦੇਖੋ, ਗੱਲ ਏਦਾਂ ਇਹਨੇ ਬੰਨਿਆ ਸਾਹਿਬ ਇਹਨੂੰ ਕਿਤੇ ਉਧਰ ਛੱਡਿਆ ਈਏ, ਇਹਨੀ ਤਾਂ ਬੰਨਿਆ ਦਾ ਵੀ ਉਧਰ ਛੱਡਿਆ ਈਏ, ਅਸੀਂ ਵੀ ਹੁਣ
ਹੈ,
ਛੱਡਣ ਕਰਕੇ ਬੰਦੇ ਨੂੰ ਅਸੀਂ ਉਹਨੂੰ ਕੀ ਕਰਨਾ ਸੀ ਵਿਚਾਰੇ।
ਚਟਾਲਾ ਬੰਨਿਆ ਹੋਰ ਵੀ।
ਆ ਕਿੱਦਾਂ ਗਿਆ ਇੱਥੇ?
ਉਹ ਭਾਜੀ ਵਾਰਾ ਛੱਡਿਆ ਸੀਗਾ, ਗਾਈ ਦੇ ਨਾਲ ਸੀਗਾ, ਗਾਂ ਵੀ ਆ, ਗਾਂ ਚੱਲ ਗਈ, ਰਹਿ ਗਏ ਇੱਥੇ।
ਓਕੇ। ਉਹ ਪਹਿਲਾਂ ਤਾਂ ਸੱਟ ਲਾਉਂਦਾ ਸੀ, ਹੁਣ ਹਰੇਕ ਨੇ ਪੱਠੇ ਬੰਨ ਇੱਥੇ ਬੀਜੇ ਹੋਆ ਹਰੇਕ ਨੇ।
ਕਿੰਨੇ ਚਿਰ ਹੋ ਗਿਆ ਜੀ ਇੱਥੇ ਘੁੰਮਦੇ ਨੂੰ?
ਹੁਣ
ਇੱਥੇ ਘੁੰਮਦੇ ਨੂੰ ਤਾਂ ਉਹਨੂੰ ਕਿੰਨਾ ਚਿਰ, ਮਹੀਨੇ ਤੋਂ ਵੱਧ ਹੋ ਗਿਆ ਇੱਥੇ ਆਲੇ ਦੁਆਲੇ ਘੁੰਮਦੇ ਨੂੰ।
ਭਾਜੀ ਪਹਿਲਾਂ ਘੁੰਮਦਾ ਸੀ, ਪਸ਼ੂ ਸੂਣੇ ਵਾਲੇ ਆ, ਗਾਈਆਂ ਚੁੰਗਦਾ ਆ ਕੇ, ਠੀਕ ਹੈ ਨਾ ਭਾਜੀ? ਇੱਕੋ ਹੀ ਗਾਂ ਤੇ ਕਿਹੜਾ 50 60 ਗਾਈਆਂ ਸਾਡੇ
ਤੁਸੀਂ ਦਰਵਾਜ਼ਾ ਨਹੀਂ ਲਾਇਆ? ਦਰਵਾਜ਼ਾ
ਦਰਵਾਜ਼ੇ ਬਗਲ ਕੁਛ ਨਹੀਂ ਜੀ ਇਹਨਾਂ ਦੇ ਬਾੜੇ ਵੜਦਾ, ਇਹ ਆਪਣੇ ਬਾੜੇ ਦੀ ਰਾਖੀ ਰੱਖਣੇ, ਇਹਨੀ ਬਾਕੀ ਆਲੇ ਦੁਆਲੇ ਦੀਆਂ ਫਸਲਾਂ ਦਾ ਠੇਕਾ ਥੋੜੀ ਲਏ ਆ।
ਭਾਈ, ਸਾਡੇ ਬਗਲ ਡੇ ਆ ਤੇ ਗਏ ਡੇ ਆ ਸਾਰੇ। ਉਹ ਯਾਰ ਬਾਕੀ ਉਹ ਬੰਦਾ ਪੱਠੇ ਉਹਦੇ ਖਾਂਦਾ, ਉਹ ਵੀ ਕੋਲੇ ਬੈਠਾ, ਤੂੰ ਵੀ ਉਹਨੂੰ ਕਹਿ, ਠੀਕ ਨੀ?
ਫੇ ਉਹ ਤਾਰ ਲਾਈਏ ਹੁੰਦੀ, ਲਾ ਲਵੇ ਤਾਰ, ਫੇ ਉਹਨੂੰ ਮੈਂ ਕਹਿੰਦਾ ਆ
ਉਹ ਵੀ ਮੇਰੇ ਨਾਲੇ ਸੀਗਾ, ਤੂੰ ਤਾਂ ਏਦਾਂ ਲੱਗਾ ਹੈ ਕਰਨ ਬੇ, ਮਤਲਬ ਜਿੱਦਾਂ ਅਸੀਂ ਕਿਤੇ ਸਾਲਾ ਜਾਣ ਕੇ ਕਰਤਾ
ਇਹਨੇ ਵੀ ਮਾਰਿਆ
ਨਹੀਂ, ਇਹਨੂੰ ਮਾਰਦਾ ਨਹੀਂ, ਇਹ ਟਰੈਕਟਰ ਮਗਰ ਪਾ ਕੇ ਇਹ ਸਰਪੰਚ ਵਾਲੇ ਨੂੰ ਮਗਰ ਸੁਣਿਆ ਕਹਿੰਦੇ ਲੈ ਕੇ ਗਏ ਆ
ਕੰਮ ਇਹ।
ਭਾਜੀ। ਕਿੱਥੇ ਕਿੱਥੇ ਛੱਡ ਕੇ ਆਏ ਉਹਨੂੰ?
ਸਰਪੰਚ ਵਾਲੇ ਟਰੈਕਟਰ ਮਗਰ। ਇਹਦਾ ਟਰੈਕਟਰ ਸਰਪੰਚ ਚਲਾਉਂਦਾ ਸੀ, ਇਹ ਨਹੀਂ ਪਤਾ ਉਹ ਚਲਾਉਂਦਾ।
ਉਹ ਉੱਥੇ ਭਾਜੀ ਬੰਨਿਆ ਹੀ ਸੀ ਨਹੀਂ ਤਾਂ।
ਘੜੀਸ ਕੇ
ਨਾ ਨਾ, ਇੱਥੋਂ ਲਗਾਏ ਸੀ ਇਹ।
ਚੱਕ ਕੇ
ਉਹ ਰੱਸਾ ਪਾਇਆ ਸੀ ਉੱਥੇ ਬੰਨਿਆ ਭਾਜੀ
ਨਾ ਘੜੀਸ ਕੇ ਲਗਾਏ ਆ, ਘੜੀਸ ਕੇ।
ਫਿਰ ਰੱਸਾ ਕਾਹਨੂੰ ਪਾਇਆ?
ਬਸ।
ਪੈਰਾਂ ਨੂੰ ਕਿ ਗਲ ਨੂੰ?
ਨਹੀਂ ਨਹੀਂ, ਗਲ ਨੂੰ ਰੱਸਾ ਪਾ ਕੇ ਉੱਥੇ ਨੂੰ ਉੜਦਾ
ਪਹਿਲਾਂ ਉੱਠਦਾ ਨਹੀਂ ਸੀ।
ਗਲ ਨੂੰ ਰੱਸਾ ਪਾਇਆ ਸੀ।
ਨਹੀਂ, ਉੱਥੇ ਉਹਨੀ ਬੰਨਿਆ ਸੀ, ਬਸ ਬੰਨਿਆ ਹੀ ਸੀ।
ਉਹ ਭਾਜੀ ਜਿੱਦਾਂ ਜਾਨਵਰ ਬੰਨਿਆਂ ਦਾ ਗਲ ਰੱਸਾ ਪਾਇਆ, ਮੈਂ ਤੁਹਾਨੂੰ ਖੁਦ ਦੱਸਦਾ, ਫੜਿਆ ਵੀ ਉਹਨੇ ਬੰਦਿਆਂ ਨੇ, ਨਿਆਣਿਆਂ ਤੋਂ ਫੜਾਇਆ, ਠੀਕ ਹੈ? ਇੱਥੇ ਆ ਕੇ ਬੈਠ ਗਿਆ, ਫਿਰ ਉਹ ਟਰੈਕਟਰ ਰੱਸਾ ਪਾ ਕੇ ਤੂੰ ਤੱਕ ਲੈ ਗਏ ਆ।
ਚਲੋ ਹੁਣ ਛੱਡੋ। ਚਲੋ ਸਰਪੰਚ ਸਾਹਿਬ, ਹੁਣ ਕੀ ਕੀ ਹੱਲ ਤੁਸੀਂ ਕੀ ਕਰੋਗੇ?
ਗੱਲ ਉਹ ਹੱਲ ਗਿਆ ਭਾਜੀ,
ਗੱਲ ਤਾਂ ਇਹ ਸੀਗਾ ਵੀ ਉਹਨੂੰ ਛੱਡਿਆ
ਭਾਜੀ ਸਰਪੰਚ ਸਾਹਿਬ ਨੂੰ ਸੁਣ ਲਓ।
ਮਿਲੂਗਾ ਅਸੀਂ
ਸਰਪੰਚ ਸਾਹਿਬ
ਉਹਨੂੰ ਛੱਡਣਾ ਸੀ, ਮਸੀਂ ਤਾਂ ਫੜ ਹੋਇਆ ਵੀ ਉਧਰ ਕਿਤੇ ਛੱਡ ਆਂਦੇ, ਹੋਰ ਛੱਡਣਾ ਸੀ,
ਨਹੀਂ ਮਤਲਬ ਅਸੀਂ ਕਿਹੜਾ ਦੁੱਧ ਪੀਤਾ, ਜਿਹਨੇ ਪੀਤਾ ਉਹਨੂੰ ਪਤਾ ਹੋਊ।
ਨਹੀਂ, ਚਲੋ ਇੱਕ ਮਿੰਟ
ਛੱਡਣ ਲਈ ਬੰਨਿਆ ਤਾ
ਹੋਰ ਵੀ ਛੱਡ ਕੇ ਆਏ ਆਲੇ ਦੁਆਲੇ ਪਿੰਡ ਆ, ਉਹ ਗਿੱਧਾ ਛੱਡ ਕੇ ਆਏ।
ਬ੍ਰਦਰ, ਠੀਕ ਹੈ, ਮੈਂ ਤੁਹਾਡੀ ਗੱਲ ਸਮਝਦਾ। ਹੁਣ ਜ਼ਖਮੀ ਆ, ਕੀ ਕਰੋਗੇ?
ਉਹਦੇ ਸਪਰੇਅ ਸਪਰੂ ਪਾ ਸਕਦੇ ਆ ਜਿੱਥੇ।
ਜਿੱਦਾਂ ਤੁਸੀਂ ਲੋਕਾਂ ਦੇ ਪਿੰਡ ਛੱਡਦੇ, ਇੱਦਾਂ ਤੁਹਾਡੇ ਪਿੰਡ ਵੀ ਛੱਡਣੀ ਆ।
ਦਵਾ ਦਾਰੂ ਕਰੋਗੇ ਹੁਣ ਤੁਸੀਂ?
ਆਹੋ ਕਰ ਸਕਦੇ ਆ, ਹਾਂਜੀ ਹਾਂਜੀ ਕਰ ਸਕਦੇ ਆ, ਉਹ ਤਾਂ ਕੋਈ ਜ਼ਿਆਦਾ ਨਹੀਂ ਬੜੀ ਗੱਲ ਆ।
ਪਿੰਡ ਦੀ ਜ਼ਿੰਮੇਵਾਰੀ ਬਣਦੀ, ਤੁਸੀਂ ਲਾਣੇਦਾਰ ਆ, ਕੋਈ ਐਡੀ ਗੱਲ ਨਹੀਂ ਹੈ ਕਿ ਜੇ ਤੁਹਾਨੂੰ ਔਖਾ ਲੱਗਦਾ, ਜੇ ਤੁਹਾਨੂੰ ਔਖਾ ਲੱਗਦਾ ਫੋਨ ਕਰ ਦਿਓ, ਮੈਂ ਗੱਡੀ ਭੇਜ ਦੂੰਗਾ, ਆਪਾਂ ਡੰਗਰ ਡਾਕਟਰ ਕੋਲ ਉੱਥੇ ਲੈ ਜਾਂਗੇ।
ਛੱਡਿਆ ਤਾਂ ਸਹੀ ਆ, ਜਿੱਦਾਂ ਛੱਡ ਜਾਵੇ।
ਉਹ ਹੁਣ ਫੜੇ ਨਹੀਂ ਹੋਣਾ, ਉਹਦਾ ਨੱਠ ਗਿਆ, ਮਸੀਂ ਮਸੀਂ ਫੜਿਆ ਵਾ ਵੀ ਹੁਣ ਹਰਾ ਹਰਾ
ਭਾਜੀ ਅੱਜ ਵੀ ਉਹਨੂੰ 10 ਨਿਆਣੇ ਨਾਲ ਲੈ ਕੇ ਤਾਂ ਫੜਿਆ ਭਾਜੀ, ਉਹ ਕਿਹੜਾ ਐਡੇ ਐਡੇ ਛਾਲਾਂ ਮਾਰਦਾ ਭਾਜੀ।
ਉਹ ਦੇਖੀ ਸਾਨੂੰ ਨਾ ਘੜੀਸ ਲਈ।
ਹਰਾ ਬੀਜ ਲਿਆ, ਉਧਰ ਮਟਰ ਆ, ਮਟਰਾਂ ਤੇ ਮੈਂ ਮਟਰ ਬੀਜਿਆ, ਉਹ ਮਟਰਾਂ 'ਚ ਵੀ ਹੁਣ ਜਾਣਾ, ਹੁਣ
ਚਲੋ
ਭਾਜੀ ਹੁਣ ਜਾਲਾ ਪੱਠੇ ਬੀਜੋ ਸਾ ਨੁਕਸਾਨ ਤਾਂ ਹੋਣਾ ਹੀ ਆ ਮਾੜਾ ਮੋਟਾ, ਠੀਕ
ਸਾਰਾ ਕੁਝ ਕਰਨਾ। ਹੁਣ ਮਟਰਾਂ ਨੂੰ ਕਿੰਨੀਆਂ ਕੁ ਤਾਰਾਂ ਲਾ ਲਵਾਂਗੇ ਅਸੀਂ, ਤੁਸੀਂ ਆਪ ਦੱਸੋ।
ਸਰਪੰਚ ਸਾਹਿਬ ਦੀ ਗੱਲ ਸੁਣ ਲਈ, ਕੀ ਕਹੋਗੇ ਹੁਣ ਵੇ?
ਐਵੇਂ ਗੱਲਾਂ ਬਣਾਦੇ ਆ ਜੀ। ਹੁਣ ਤਾਂ ਤਾਰ ਲਾਣੀ ਆ, ਉਹ ਲਾਣੀ ਆ, ਕੁੱਟਿਆ। ਅੱਗੇ ਜੇ 10 ਇਹ ਕਹਿੰਦੇ ਅੰਦਰ ਆਂਦਾ ਸਾਡੀ ਗਾਏ, ਦੂਏ ਦੇ ਗਾਈਆਂ ਦੇ ਕੋਲ ਆਂਦਾ, ਅਖੇ 10 ਬੰਦੇ ਲਾ ਕੇ ਫੜਾਇਆ, ਤਾਂ ਜਾਂ ਗਾਈਆਂ ਦੇ ਕੋਲ ਆਂਦਾ ਉਦੋਂ ਕਾਹਤੇ ਨਹੀਂ ਫੜ ਲਿਆ?
ਪਰ ਹੁਣ ਜਿੱਦਾਂ ਤੁਸੀਂ ਵੀ ਨੌਜਵਾਨ ਹੋ, ਆਪਾਂ ਇਹਦਾ ਹੱਲ ਕਰੀਏ ਕਿ ਜਿਹੜੇ ਲੋਕ ਅਵਾਰਾ ਛੱਡ ਦਿੰਦੇ, ਇਹਦਾ ਕੀ ਹੱਲ ਹੋਣਾ ਚਾਹੀਦਾ?
ਭਾਜੀ ਜੀ ਆਮ ਸਾਰੇ ਹੀ ਛੱਡਦੇ ਆ, ਇਹਨਾਂ ਨੂੰ ਪੁੱਛੋ, ਇਹ ਨਹੀਂ ਛੱਡ ਗਏ। ਜਿੱਦਾਂ ਇਹ ਮੰਨ ਲਓ,
ਨਹੀਂ ਚਲੋ ਫਿਰ ਇਹਦਾ ਹੱਲ ਕੀ ਹੋਣਾ?
ਠੀਕ ਹੈ। ਛੱਡ ਕੇ ਆਏ ਨਾ ਅਸੀਂ
ਨਹੀਂ ਨਹੀਂ ਇਹਨਾਂ ਦੇ ਨਹੀਂ, ਇਹ ਛੱਡ ਕੇ ਆਏ ਆ, ਦੂਜੇ ਬੰਦੇ ਨੇ ਵੀ ਇੱਦਾਂ ਛੱਡ ਕੇ ਜਾਣਾ।
ਫਿਰ ਹੱਲ ਕੀ ਹੋਣਾ ਚਾਹੀਦਾ? ਫਿਰ ਹੱਲ ਕੀ ਹੋਣਾ ਚਾਹੀਦਾ?
ਹੱਲ ਕੋਈ ਵੀ ਨਹੀਂ, ਇਹ ਗਾਈ ਬੰਦ ਕਰਨੀ
ਭਾਜੀ।
ਸਰਕਾਰਾਂ ਦਾ
ਚਾਹੀਦੀ ਹੈ।
ਮੈਂ ਜਾ ਉਹਦੇ ਨਾਲ ਹੱਲ ਕੀ ਭਾਜੀ, ਸਾਡੇ ਕੋਲ ਬਾਈਪਾਸ ਬਣਿਆ, ਜਿਹੜਾ ਇਹ ਬੰਦਾ ਪਸ਼ੂ ਲੈ ਕੇ ਆਉਂਦਾ ਨਾ, ਬਾਈਪਾਸ ਇੱਕ ਡਾਲਾ ਖੋਲ ਜਾਂਦਾ ਆ। ਇੱਥੇ ਇਕੱਲਾ ਬੱਚਾ ਨਹੀਂ ਹੈਗਾ ਭਾਜੀ, 50 ਗਾਈਆਂ ਆਲੇ ਦੁਆਲੇ ਘੁੰਮਦੀਆਂ, ਹਰ ਰੋਜ਼ ਇਹੀ ਕੁਝ ਹੁੰਦਾ ਆ,
ਪਰ ਉਹ ਲੋਕ ਲੋਕਾਂ ਨਾਲ ਕਿੰਨਾ ਖਿਲਵਾੜ ਕਰਦੇ ਜਿਹੜੇ ਏਦਾਂ ਹੀ ਸੁੱਟ ਕੇ ਚਲੇ ਜਾਂਦੇ ਆ ਨਾ,
ਠੀਕ ਹੈ ਨਾ ਭਾਜੀ।
ਇਹਦਾ ਗੌਰਮੈਂਟ
ਕਾਰਨ ਤਾਂ ਭਾਜੀ ਇਹੀ ਆ, ਐਕਸੀਡੈਂਟ ਕਿੰਨੇ ਹੁੰਦੇ ਆ।
ਐਕਸੀਡੈਂਟ ਕਿੰਨੇ ਹੁੰਦੇ ਆ ਫਿਰ।
ਹੁਣ ਬਾਈਪਾਸ ਦੇ ਕੋਲ ਬੱਚਾ ਮਰ ਗਿਆ, ਅਸੀਂ ਖੁਦ ਦੱਬਿਆ, ਅਸੀਂ ਦੱਬਿਆ ਤੀਏ ਦਿਨ ਜਾ ਕੇ।
ਨੂੰ ਚਾਹੀਦਾ ਕੋਈ ਹੱਲ।
ਪਰ ਦੇਖੋ ਬ੍ਰਦਰ, ਦੇਖੋ ਇੱਕ ਉਹ ਤੁਹਾਨੂੰ ਨਹੀਂ ਮਾੜਾ ਕਹਿ ਰਿਹਾ, ਉਹ ਕਹਿੰਦਾ ਕਿ ਤੁਹਾਡਾ, ਮੇਰੀ ਬੇਨਤੀ ਸੁਣੋ, ਆਪਾਂ ਰੋਜ਼ ਇੰਨੇ ਨੇਕ ਕੰਮ ਕਰਦੇ ਆ, ਇੱਕ ਅਣਜਾਣੇ 'ਚ ਵੀ ਪਾਪ ਹੋ ਜਾਵੇ ਨਾ, ਉਹ ਤੰਗ ਕਰਦਾ।
ਮੈਂ ਭਾਜੀ ਕਹਿ ਰਿਹਾ ਮਾੜਾ ਭਾਜੀ, ਜਿਹੜਾ ਜਿਸ ਬੰਦੇ ਨੇ ਕਰਕੇ ਉਹ ਚਲੇ ਗਿਆ ਕਰਕੇ, ਠੀਕ ਨਾ, ਉਹ ਆਊਗਾ ਉਹਨੂੰ ਇਹਦੇ ਮੂਹਰੇ ਖੜਾ ਕਰ ਦੇਣਾ, ਉਹਨੂੰ ਕਰ ਲੈਣਾ ਜੋ ਕਰਨਾ ਨੇ।
ਨਹੀਂ ਚਲੋ ਦੇਖੋ, ਨਹੀਂ ਚਲੋ ਮਾੜੀ ਮੋਟੀ ਨਾ ਦੇਖੋ, ਮੈਂ ਜੋ ਮੰਨਦਾ, ਦੇਖੋ
ਮੈਂ ਕੀ ਕਰਨਾ, ਕਰਨਾ ਪਰਮਾਤਮਾ ਨੇ ਆ, ਕਰਨਾ ਤਾਂ
ਭਾਜੀ ਪਹਿਲੀ ਗੱਲ ਤਾਂ ਸੁਣ,
ਅਸੀਂ ਦੇਖੋ ਮੇਰੀ
ਪਰਮਾਤਮਾ ਨੇ ਆ, ਅਸੀਂ
ਆਪਾਂ ਦੇ ਘਰੇ ਭਾਜੀ ਗਾਲਾਂ ਕੱਢੇ ਤਾਂ ਨਹੀਂ ਜਾਇਜ਼ ਹੈਗੀਆਂ ਸੂਰੀ ਭਾਜੀ, ਫੇਰ ਗਾਲਾਂ ਕੱਢੋ।
ਦੇਖੋ ਨਹੀਂ ਮੇਰੀ ਬ੍ਰਦਰ, ਨਹੀਂ ਚਲੋ ਭਾਜੀ
ਭਾਜੀ ਨਹੀਂ ਦੇਖੋ ਇਹ ਐਡਾ
ਨਹੀਂ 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 ਫੇਰ
ਇੱਕ ਦੇਖੋ ਵੱਡੇ ਵੀਰ,
ਟੱਕਰ ਦਾ ਪਿਆ।
ਨਹੀਂ, ਮੈਂ ਤੈਨੂੰ ਉਹੀ ਜੋਦਰਾ ਨਹੀਂ ਦੇਖਦਾ ਤਾਂ ਤੂੰ ਭਾਜੀ ਘਰ ਲੈ ਜਾ, ਠੀਕ ਰੱਖ ਲੈ, ਅਸੀਂ ਤੈਨੂੰ ਕਹਿੰਦੇ ਆ।
ਚਲੋ ਆਪਸ 'ਚ ਤੁਸੀਂ ਕਾਹਨੂੰ ਕਰਦੇ ਆ, ਆਪਸ 'ਚ ਕਾਹਨੂੰ ਕਰਦੇ ਆ? ਦੇਖੋ ਇੱਕ ਅਣਗਹਿਲੀ ਲਾਪਰਵਾਹੀ ਤਾਂ ਹੋਈ ਹੈ ਕਿ
ਉਹ ਹੋਈ ਆ ਭਾਜੀ ਕਿਹੜੀ ਗੱਲ, ਉਹ ਆਊਗਾ ਠੀਕ ਕਰਾਂਗੇ ਉਹਨੂੰ, ਪੱਟੀ ਤੇ ਕਰ ਦੇਵਾਂਗੇ, ਕੋਈ ਚੱਕਰ ਨਹੀਂ।
ਚਲੋ ਠੀਕ ਹੈ, ਉਹਨਾਂ ਨੇ ਹੁਣ ਇੰਨੀ ਗੱਲ, ਹਾਂ
ਅੱਗੇ ਅਸੀਂ ਕਿਹੜਾ ਕੋਈ ਨਵੀਂ ਕਰਨੀ ਆ, ਜਾਂ ਨਿੱਕੇ ਨਿੱਕੇ ਕੁੱਤੇ ਜਾ ਕੇ ਲੈ ਕੇ ਪੱਟੀਆਂ ਕਰ ਸਕਦੇ ਆ, ਬੱਚਿਆਂ ਦੇ ਕਰ ਸਕਦੇ ਆ, ਗਾਈਆਂ ਠੀਕ ਕਰ ਸਕਦੇ ਆ, ਇਹ ਤਾਂ
ਉਹ ਤਵੀਆਂ ਉਹ
ਹੁਣ ਉਹਨਾਂ ਨੇ
ਬੱਚਾ ਆ, ਠੀਕ ਆ,
ਜਾਂਦਾ ਤਵੀਆਂ
ਕਹਿਤਾ ਹੁਣ
ਠੀਕ ਹੈ, ਕਰਾ ਦੋਗੇ, ਠੀਕ ਆ,
ਚੜ ਗਿਆ ਲੱਗਦਾ।
ਠੀਕ, ਉਹਨੇ ਕਹਿਤਾ ਕਿ ਅਸੀਂ ਦਵਾ ਦਾਰੂ ਕਰਾਵਾਂਗੇ।
ਠੀਕ ਹੈ, ਬਸ ਕਰਾ ਦੇਣ, ਕਰਾ ਦੇਣ।
ਆਜੂਗਾ ਤਾਂ ਕਰਾ ਦਾਂਗੇ, ਨਹੀਂ ਤਾਂ ਕੋਈ ਗੱਲ ਦੇਖ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬ੍ਰਦਰ, ਬਹੁਤ ਸ਼ੁਕਰੀਆ। ਸਰਪੰਚ ਸਾਹਿਬ ਤੁਸੀਂ ਜ਼ਰੂਰ ਜ਼ਿੰਮੇਵਾਰੀ ਦੇਖੋ ਮਾੜੀ ਜਿਹੀ
ਨਹੀਂ ਅਸੀਂ ਤਾਂ ਕੰਮ ਦੇ ਵਿੱਚ ਜੀ ਬੀਜੀ ਆ, ਸਾਨੂੰ ਤਾਂ ਇਹ ਗੱਲ ਦਾ ਪਹਿਲਾਂ ਇੱਥੇ ਬੈਠਾ ਸੀਗਾ, ਸਿਰਫ ਹੀ ਨਹੀਂ ਕਹਿਤਾ ਵੀ ਇਹ ਉੱਠਦਾ ਨਹੀਂ, ਇਹਦੇ ਨਾਲ ਇਦਾਂ ਇੱਥੋਂ ਕੋਲ ਜ਼ਿਆਦਾ ਇਦਾਂ ਬੰਨਿਆ ਉੱਠ ਖੜਾ ਹੋਇਆ।
ਜੀ। ਦੇਖੋ ਸਰਪੰਚ ਸਾਹਿਬ, ਇਹ ਗੱਲ ਤਾਂ ਮੈਂ ਕਹਿੰਦਾ ਚੰਗਾ ਲੱਗਦਾ, ਕਿਉਂਕਿ ਮੈਂ ਅਣਜਾਣ ਬੰਦਾ, ਖੇਤੀਬਾੜੀ 'ਚ ਮੈਂ ਨਾਲ ਜੁੜਿਆ ਨਹੀਂ।
ਤੇ
ਜਿਹੜੇ ਬੰਦੇ ਹੁਣ ਮਿੱਟੀ ਨਾਲ ਮਿੱਟੀ ਹੋਣਾ, ਉਹਨੂੰ ਕੀ ਫਰਕ ਚੱਕ ਕੇ ਕੁੱਛੜ ਚੱਕ
ਨਹੀਂ
ਭਾਜੀ ਸਾਰੇ ਬੰਦੇ ਕੰਮ
ਕੇ।
ਇੱਥੋਂ ਜਦੇ ਉੱਠ ਖੜਾ ਹੋਇਆ, ਉੱਥੇ ਬੰਨ ਦਿੱਤਾ ਲਿਜਾ ਕੇ।
ਕਰਦੇ ਆ ਭਾਜੀ, ਸਾਰੇ ਇਹ ਕੰਮ ਨਹੀਂ ਕਰਦਾ ਅਸੀਂ, ਸਾਰੇ ਬੰਦੇ ਕੰਮ ਕਰਦੇ ਭਾਜੀ।
ਤੇ ਇਹਨਾਂ ਨੂੰ ਮੈਂ ਪੁੱਛਿਆ ਵੀ ਇਹ ਜ਼ਖਮ ਕਿੱਦਾਂ ਹੋਇਆ?
ਚਲੋ ਹੁਣ ਰਲ ਮਿਲ ਕੇ ਕਰ ਲਓ, ਪਿੰਡ ਦਾ ਏਕਾ ਜਿਹਾ ਵੀ ਰਹਿਣਾ ਚਾਹੀਦਾ।
ਭਾਜੀ ਕਰਾਂਗੇ ਇਹਦਾ ਪਰ।
ਆਖਰ 'ਚ ਕੀ ਕਹੋਗੇ ਤੁਸੀਂ?
ਭਾਜੀ ਅਸੀਂ ਹੁਣ ਇਹੀ ਕਹਿੰਦੇ, ਜਿੱਦਾਂ ਤੁਹਾਡੇ ਸਾਹਮਣੇ ਉਹ ਮੰਨੇ ਆ ਨਾ ਵੀ ਦਵਾਈ ਦਾਰੂ ਕਰਦੇ ਆ, ਹੁਣ ਦੇਖਦੇ ਹਾਂ ਸਵੇਰ ਤੇ ਦਵਾਈ ਦਾਰੂ ਕਰਦੇ ਜਾਂ ਨਹੀਂ ਕਰਦੇ, ਨਹੀਂ ਤਾਂ ਫਿਰ ਥਾਣੇ ਤੱਕ ਜਾਵਾਂਗੇ ਜੀ।
ਮੈਨੂੰ ਨਾ ਇੱਕ ਗੱਲ ਦੀ ਬੜੀ ਹੈਰਾਨੀ ਹੋਈ ਕਿ ਜਿੱਦਾਂ ਮੋਹਤਬਾਰ ਸਰਪੰਚ ਸਾਹਿਬ ਆ ਤੇ ਉਹ ਬੱਚੇ ਨੂੰ ਦੇਖਿਆ ਕਿ ਜ਼ਖਮੀ ਆ, ਘੜੀਸਣ ਦੀ ਜਗ੍ਹਾ ਜਿੱਦਾਂ ਤੁਸੀਂ ਕਿਹਾ ਘਸੀਟੇ ਦੀ ਜਗ੍ਹਾ ਜੇ ਦਵਾ ਦਾਰੂ ਕਰਦੇ, ਡੰਗਰ ਡਾਕਟਰ ਕੋਲ ਲੈਂਦੇ, ਉਹ ਥੋੜਾ ਮਨ ਨੂੰ ਚੰਗਾ ਲੱਗਦਾ ਕਿ ਹਾਂ ਕਿ ਥੋੜੀ ਨਾ ਟਕੋਰ ਹੋਈ ਆ।
ਹਾਂਜੀ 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 ਭਾਜੀ ਤੁਸੀਂ ਦੇਖ ਹੀ ਲਿਆ, ਨਿਰਦਈ ਬਣਾਈਆਂ, ਹੁਣ ਉਹਨਾਂ ਦਾ ਨਿਰਦਈ ਬਣਾਈਆਂ, ਮੰਨੇ ਆਪਣੀ ਗੱਲ ਤੇ।
ਵਿੱਚੇ ਕਹੀ ਜਾਂਦੇ ਅਸੀਂ 10 ਬੰਦੇ ਲਾ ਕੇ ਫੜਿਆ ਆ, ਜਿਹੜਾ 10 ਬੰਦੇ ਲਾ ਕੇ ਫੜਿਆ ਤੁਹਾਡੇ ਬਾੜੇ ਕਿੱਦਾਂ ਆ ਗਿਆ ਜੀ?
ਨਹੀਂ ਵਿੱਚ
ਠੀਕ ਹੈ ਜੀ।
ਨਹੀਂ 10 ਬੰਦੇ ਲਾ ਕੇ ਫੜਿਆ, ਫਿਰ ਤਵੀਆਂ ਦੇ ਕੋਲ ਬੰਨਣ ਦੀ ਕੀ ਲੋੜ ਹੈ?
ਤਵੀਆਂ ਦੇ ਕੋਲ ਬੰਨ ਕੇ ਭਾਜੀ ਬਾਲੇ ਨਾਲ ਕੁੱਟਦੇ ਸੀਗੇ, ਦੋ ਜਣੇ ਕੁੱਟਣ ਲੱਗੇ।
ਤੇ ਸਰਪੰਚ ਸਾਹਿਬ ਦੇ ਵਿੱਚ ਮੂੰਹੋਂ ਨਿਕਲ ਵੀ ਗਿਆ ਕਿ ਕੁੱਟਦੇ ਛਡਾਇਆ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੀ ਆ, ਉਹ ਤਾਂ ਤੁਹਾਡੇ ਹੁਣ ਕਰਕੇ ਮੁੱਕਰਦੇ ਸੀਗੇ ਵੀ ਅਸੀਂ ਐ ਨਹੀਂ ਕਰਦੇ, ਐ ਨਹੀਂ ਕਰਦੇ ਆ, ਤੁਹਾਡੇ ਸਾਹਮਣੇ ਹੀ ਕੀਤਾ, ਹੁਣ ਮੰਨੇ ਵੀ ਆ।
ਚਲੋ ਹੁਣ ਉਹ ਕਹਿੰਦੇ ਦਵਾ ਦਾਰੂ ਕਰਦੇ ਆ।
ਦੇਖ ਲੈਂਦੇ ਸਵੇਰ ਤੇ ਜੀ, ਸਵੇਰ ਤੇ, ਨਹੀਂ ਤਾਂ ਅਸੀਂ ਤਾਂ ਕਰਾਵਾਂਗੇ ਜੀ ਫੜ ਕੇ, ਅਸੀਂ ਤਾਂ ਦਵਾਈ ਕਰਾਵਾਂਗੇ ਕਰਾਵਾਂਗੇ।
ਨਹੀਂ ਕੋਈ ਦੱਸ ਦਿਓ, ਤੁਸੀਂ ਦੱਸ ਦਿਓ ਜਿੰਨੇ ਜੋਗੇ ਅਸੀਂ ਤੁਹਾਡੇ ਨਾਲ ਖੜੇ ਹਾਂ।
ਨਹੀਂ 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 ਨਹੀਂ, ਕੋਈ ਨਹੀਂ, ਨਹੀਂ ਕੋਈ ਨਹੀਂ ਜੀ, ਕੋਈ ਨਹੀਂ, ਅਸੀਂ ਤਾਂ ਜ਼ਰੂਰ ਕਰਾਵਾਂਗੇ। ਹਾਂਜੀ
ਠੀਕ, ਇਹਨਾਂ ਬਾਕੀ ਨੂੰ ਵੀ ਜਾਗਰਤੀ ਆਉਂਦੀ ਹੈ ਨਾ, ਤੁਸੀਂ ਜਿਹੜੀ ਇਹਦਾ ਆਵਾਜ਼ ਬੁਲੰਦ ਕਰਦੇ ਆ, ਬਾਕੀ ਪਿੰਡਾਂ 'ਚ ਵੀ ਸੁਨੇਹਾ ਜਾਂਦਾ ਨਾ ਕਿ ਇੱਦਾਂ ਨਾ ਕਰੋ, ਉਹ ਵੀ ਸਭ ਉਹਨਾਂ ਤੱਕ ਵੀ ਫਿਰ ਇੱਕ ਜਾਗਰਤੀ, ਇੱਕ ਚੇਤਨ ਹੁੰਦੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਹਾਂ ਭਾਈ ਚਾਹੀਦਾ ਨਹੀਂ ਬੇਜਵਾਨੇ, ਤੁਸੀਂ ਗਊਸ਼ਾਲਾ ਬਣੀ ਉੱਥੇ ਛੱਡ ਦਿਓ।
ਉਹ ਕਿਹੜਾ ਲੈਂਦੇ ਯਾਰ, ਸਭ ਬਿਜ਼ਨਸ ਬਣਿਆ ਪਿਆ,
ਨਹੀਂ ਲੈਂਦੇ ਨਹੀਂ ਹੈਗੇ ਭਾਜੀ, ਫਿਰ ਚੱਕਰ ਪਤਾ ਕੀ ਹੈ, ਹੁਣ ਇਹਨੀ ਵੀ ਗਾਈਆਂ ਰੱਖੀਆਂ, ਇਹਨਾਂ ਦੇ ਜਦ ਬੱਚਾ ਹੋ ਜਾਣਾ ਆ ਉਹ ਛੱਡ ਦੇਣਾ ਹੀ ਨਹੀਂ।
ਸਾਰੇ ਹੀ ਛੱਡਦੇ, ਮਤਲਬ ਪਿੰਡ ਪਿੰਡ ਹਾਲ ਇਹ ਨਹੀਂ ਪਰ।
ਸਾਰੇ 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 ਬੱਚੇ ਛੱਡਦੇ ਆ ਜੀ। ਜਿਹੜੀ ਗਾਂ ਨਹੀਂ ਹਟ ਜਾਂਦੀ ਹੈ ਨਾ, ਦੁੱਧ ਦੇਣੋਂ ਹਟ ਜਾਂਦੀ ਆ, ਗਾਂ ਵੀ ਛੱਡਣੀ, ਬੱਚਾ ਵੀ ਛੱਡਣਾ। ਮੱਝ ਨਹੀਂ, ਮੱਝ ਦੇਖੀ ਕਦੇ ਤੁਸੀਂ ਰੋਡ ਤੇ?
ਅੱਛਾ ਇਹ ਗੱਲ ਮੈਨੂੰ, ਅੱਛਾ ਮੈਨੂੰ ਇਹ ਗੱਲ ਨਾ,
ਉਹਨੂੰ ਗੱਡੀਆਂ ਵਾਲੇ ਦੂਏ ਲੈ ਜਾਂਦੇ ਆ, ਲਾਠੀਆਂ ਵਾਲੇ ਲੈ ਜਾਂਦੇ ਮੱਝ ਨੂੰ।
ਇਹ ਗੱਲ ਵੀਰ ਨੇ
ਬਾਈਪਾਸ ਨੇ ਸਾਨੂੰ ਇਹੀ ਨੁਕਸਾਨ ਜ਼ਿਆਦਾ ਦਿੱਤਾ, ਕਿਉਂਕਿ ਇਹ ਟਿੱਪਰਾਂ ਵਾਲੇ ਲੈ ਜਾਂਦੇ ਆ, ਪੈਸੇ ਲੈ ਕੇ ਟਿੱਪਰਾਂ ਵਾਲੇ ਲੈ ਜਾਂਦੇ ਵੀ ਤੁਰੇ ਜਾਂਦੇ, ਖੋਲ ਦਿੰਦੇ ਡਾਲਾ।
ਐਕਸੀਡੈਂਟ ਵੀ ਇੱਥੇ ਤਾਂ ਹੀ ਜ਼ਿਆਦਾ ਹੁੰਦੇ
ਹਾਂਜੀ ਹਾਂਜੀ
ਹੈ।
ਪਿਛਲੇ ਸਾਲ ਦਾ ਅਲੀਪੁਰ ਹਾਂਜੀ, ਪਿਛਲੇ ਸਾਲ ਫੇਰ ਉਹ ਬੰਦਾ ਨਾ ਭੱਜ ਗਿਆ, ਉਹਨੇ ਲਿਖ ਕੇ ਦੱਸਿਆ ਨਹੀਂ।
ਉਹ ਮੈਂ ਖਬਰ ਲਾਈ ਆ, ਉਹ ਬੰਦਾ ਹਾਲੇ ਤੱਕ ਨਹੀਂ ਫੜ ਹੋਇਆ। ਮਤਲਬ ਬੰਦਾ ਭੱਜ ਕਿੱਦਾਂ ਗਿਆ, ਮੈਂ ਤਾਂ ਹੈਰਾਨ ਆ।
ਉਹਨੇ ਭਜਾਤਾ ਹੋਊਗਾ ਜੀ, ਉਹਨੇ ਭਜਾਤਾ।
ਹੈ ਉਹਦੇ ਕੋਲ ਦੋ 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 ਆਧਾਰ ਕਾਰਡ ਹੈ।
ਭੱਜਿਆ ਨਹੀਂ, ਭਜਾਇਆ, ਭਜਾਇਆ, ਭੱਜਿਆ ਨਹੀਂ ਉਹ, ਭਜਾਇਆ ਉਹਨੂੰ।
ਅਲੀਪੁਰੀਏ ਨੇ ਭਜਾਤਾ।
ਅੱਛਾ ਬਿੰਦੇ ਭਾਈ, ਜਿਨ੍ਹਾਂ ਦੇ ਕੋਲ ਪਾਵਰ ਆ, ਮੈਂ ਕਹਿੰਦਾ ਪਾਵਰ ਸਿਰਫ ਪੈਸਾ ਕਮਾਉਣ ਤੇ ਲਾਈ ਹੋ ਪਈ ਆ ਪੂਰੀ, ਨਹੀਂ ਤਾਂ ਯੂਥ ਫੇਰਿਆ ਜਾਵੇ ਇਦਾਂ ਦੇ ਮਾੜੇ ਅਨਸਰਾਂ ਤੇ।
ਹਾਂਜੀ, ਪੈਸੇ ਦੇ, ਪੈਸੇ ਦੀ, ਪੈਸਾ ਹੀ, ਨਾ ਨਾ, ਪੈਸਾ ਹੀ ਆਵੇ, ਪੈਸਾ ਹੀ ਮੁੱਖ ਰੱਖ ਲਿਆ ਜੀ ਦੁਨੀਆ ਨੇ, ਕੋਈ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਹੈਗੀ ਕਿਸੇ ਨੂੰ।
ਮੈਂ ਕਹਿੰਦਾ ਚਾਹੀਦਾ ਜਿਹੜੇ ਕੋਲ ਪਾਵਰ ਹੋਵੇ, ਕੁਰਸੀ ਤੇ ਬੈਠਾ ਹੋਵੇ, ਚਾਹੇ ਅਫਸਰ ਹੈ ਚਾਹੇ ਸਿਆਸਤਦਾਨ ਹੈ, ਇੱਕ ਵਾਰੀ ਠੋਕ ਕੇ ਯੂਥ ਫੇਰਿਆ ਹੋਵੇ ਤਾਂ ਕਿੱਦਾਂ ਕੋਈ ਗਲਤੀ ਕਰ ਜਾਓ।
ਹਾਂਜੀ, ਆਹ ਦੇਖ ਲਓ ਸਰਪੰਚ ਤੁਹਾਡੇ ਸਾਹਮਣੇ, ਸਰਪੰਚ ਤੁਹਾਡੇ ਸਾਹਮਣੇ ਗਿਆ, ਦੋ ਦੋ ਗੱਲਾਂ ਕਰ ਗਿਆ ਨਾ। ਪਹਿਲਾਂ ਕਹਿੰਦਾ ਮੈਂ ਦੇਖਿਆ ਨਹੀਂ, ਫੇਰ ਕਹਿੰਦਾ ਮੈਂ ਹਾਂ ਦੇਖਿਆ, ਘੜੀਸ ਗਿਆ, ਘੜੀਸ ਕੇ ਲਗਾਏ ਆ।
ਚਲੇ ਚਲੋ ਚਲੋ ਠੀਕ ਹੈ ਭਾਜੀ, ਧੰਨਵਾਦ ਧੰਨਵਾਦ।
ਹਾਂਜੀ, ਠੀਕ ਹੈ ਭਾਜੀ, ਸ਼ੁਕਰੀਆ ਤੁਹਾਡਾ। ਹਾਂਜੀ।